ਪੰਜਾਬ ਦੇ ਕਈ ਇਲਾਕਿਆਂ ਵਿੱਚ ਪਿਆਜ਼ ਦੀ ਪੁਟਾਈ ਹਾਲੇ ਵੀ ਬਾਕੀ ਹੈ ਤੇ ਕਈ ਥਾਵਾਂ ਤੇ ਚੱਲ ਰਹੀ ਹੈ। ਜਿਹੜੇ ਵੀਰਾਂ ਨੇ ਫਰਵਰੀ ਮਾਰਚ ਦੇ ਵਿੱਚ ਪਿਆਜ਼ ਲਗਾਇਆ ਸੀ, ਪਿਆਜ਼ ਦੀ ਪੁਟਾਈ ਹਾਲੇ ਨਹੀਂ ਕੀਤੀ, ਤਾਂ ਇਹ ਵੀਡੀਓ ਉਹਨਾਂ ਲਈ ਬਹੁਤ ਜ਼ਰੂਰੀ ਹੋ ਸਕਦੀ ਹੈ। ਸੋ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਾਂ ਜਿਹੜਾ ਸਭ ਤੋਂ ਜ਼ਰੂਰੀ ਅੱਜ ਦਾ ਟੌਪਿਕ ਆਪਾਂ ਕਵਰ ਕਰਾਂਗੇ ਉਹ ਇਹ ਹੋਊਗਾ ਕਿ ਪਿਆਜ਼ ਦੀ ਪੁਟਾਈ ਤੋਂ ਲੈ ਕੇ ਆਪਣੇ ਘਰ ਲਿਜਾਣ ਤੱਕ, ਪਿਆਜ਼ ਸਾਂਭਣ ਤੱਕ ਦਾ ਸਹੀ ਤਰੀਕਾ ਕੀ ਹੈ। ਜੇਕਰ ਅਸੀਂ ਸਹੀ ਤਰੀਕੇ ਨਾਲ ਸਾਂਭ ਲੈਂਦੇ ਹਾਂ ਪਿਆਜ਼ ਨੂੰ ਤੇ ਪੱਟ ਲੈਂਦੇ ਹੈਗੇ, ਤਾਂ ਜਿਹੜਾ ਪਿਆਜ਼ ਗਲੂਗਾ ਨਹੀਂ ਤੇ ਆਖਰ ਨੂੰ ਅਸੀਂ ਲੰਬਾ ਸਮਾਂ ਸਟੋਰ ਕਰ ਸਕਦੇ ਹਾਂ, ਸਾਲ ਖਰਾਬ ਨਹੀਂ ਹੋਊਗਾ ਜੇਕਰ ਅਸੀਂ ਦੇਸੀ ਪਿਆਜ਼ ਲਗਾਇਆ ਗਾ। ਹੁਣ ਸਭ ਤੋਂ ਪਹਿਲਾਂ ਅਸੀਂ ਕੀ ਧਿਆਨ ਰੱਖਣਾ ਹੈਗਾ ਇਹਦੇ ਵਿੱਚ, ਇੱਕ ਸੌ ਵੀਹ ਦਿਨ ਅਗਰ ਤੁਹਾਡੇ ਪਿਆਜ਼ ਨੂੰ ਲਗਾਇਆਂ ਨੂੰ, ਫਸਲ ਨੂੰ ਪੂਰੇ ਹੋ ਚੁੱਕੇ ਨੇਗੇ, ਤਾਂ ਤੁਸੀਂ ਉਹ ਤੋਂ ਬਾਅਦ ਵਾਹਣ ਦੇ ਵਿੱਚ ਜਾ ਕੇ ਚੈੱਕ ਕਰਨਾ ਹੈਗਾ ਕਿ ਜਿੱਥੋਂ ਜਿਹੜੀ ਹੈਗੀ ਪਿਆਜ਼ ਦੀ ਧੌਣ ਹੁੰਦੀ ਹੈਗੀ, ਜਿੱਥੋਂ ਅਸੀਂ ਭੂੰਕ ਨੂੰ ਜੜ ਤੋਂ ਫੜਦੇ ਹਾਂ, ਤਾਂ ਧੌਣ ਕੋਲੋਂ ਅਗਰ ਜਿਹੜੀ ਹੈਗੀ ਗਰਦਨ ਉਹਦੀ ਪੋਲੀ ਪੈ ਚੁੱਕੀ ਹੈਗੀ, ਉੱਥੋਂ ਟੁੱਟ ਕੇ ਡਿੱਗਣੀ ਥੱਲੇ ਨੂੰ ਸ਼ੁਰੂ ਕਰ ਚੁੱਕੀ ਹੈਗੀ ਭੂੰਕ। ਤੇ ਇੱਕ ਹੋਰ ਗੱਲ ਵੀ ਜਿਹੜੀ ਪੂਰੀ ਫਸਲ ਹੈਗੀ ਪੰਦਰਾਂ ਤੋਂ ਵੀਹ ਪਰਸੈਂਟ ਵਾਹਣ ਦੇ ਵਿੱਚ ਥੱਲੇ ਨੂੰ ਡਿੱਗਣਾ, ਯਾਨੀ ਕਿ ਵਿਛਣਾ ਸ਼ੁਰੂ ਹੋ ਚੁੱਕੀ ਆ, ਉਦੋਂ ਤੁਸੀਂ ਸਮਝਣਾ ਕਿ ਸਾਡੇ ਪਿਆਜ਼ ਦੀ ਪੁਟਾਈ ਦਾ ਹੁਣ ਸਹੀ ਸਮਾਂ ਆ ਚੁੱਕਿਆ ਹੈਗਾ। ਤਾਂ ਤੁਸੀਂ ਉਦੋਂ ਲਾਸਟ ਪਾਣੀ ਜਿਹੜਾ ਬਿਲਕੁਲ ਪਤਲਾ ਲਾਉਣਾ ਗਾ। ਅਗਰ ਕਿਆਰਾ ਭਰ ਕੇ ਪਾਣੀ ਲੱਗ ਚੁੱਕਿਆ ਗਾ ਜਾਂ ਲਾ ਦਿੱਤਾ ਤੁਸੀਂ ਨੇ, ਤਾਂ ਤੁਸੀਂ ਨੇ ਨਾਲ ਲੱਗਵੇਂ ਜਿਹੜੇ ਕਿਆਰੇ ਦੇ ਵਿੱਚ ਜਿਹੜਾ ਹੈਗਾ ਪਾਣੀ ਝਾੜ ਦੇਣਾ ਗਾ। ਫਿਰ ਤੁਸੀਂ ਉਹ ਤੋਂ ਬਾਅਦ ਜਦੋਂ ਬੱਤਰ ਆਉਂਦਾ ਗਾ ਤਾਂ ਵੀਹ ਤੀਹ ਪਰਸੈਂਟ ਵਾਹਣ ਜਦੋਂ ਨਮੀ ਰਹਿ ਗਈ, ਬੱਤਰ ਆ ਗਿਆ ਵਾਹਣ ਹਨਾ, ਤਾਂ ਤੁਸੀਂ ਉਦੋਂ ਵੀ ਪਿਆਜ਼ ਨੂੰ ਪੱਟ ਕੇ ਜ਼ਰੂਰ ਦੇਖਣਾ ਕਿ ਉਹਦੇ ਨਾਲ ਗਾਰਾ ਤਾਂ ਨਹੀਂ ਆ ਰਿਹਾ, ਕਿ ਬਹੁਤੀ ਮਿੱਟੀ ਤਾਂ ਨਹੀਂ ਆ ਰਹੀ। ਅਗਰ ਨਹੀਂ ਆ ਰਹੀ, ਕੋਈ ਗਾਰਾ ਨਹੀਂ ਆ ਰਿਹਾ ਹੈਗਾ, ਤਾਂ ਤੁਸੀਂ ਜਾਂ ਉਦੋਂ ਪਿਆਜ਼ ਦੀ ਪੁਟਾਈ ਕਰ ਸਕਦੇ ਹੋ। ਜਦੋਂ ਹੁਣ ਅਸੀਂ ਪਿਆਜ਼ ਦੀ ਪੁਟਾਈ ਕਰਨੀ ਹੈ ਬਈ ਲੇਬਰ ਲਾ ਕੇ, ਉਦੋਂ ਅਸੀਂ ਇੱਕ ਗੱਲ ਦਾ ਧਿਆਨ ਰੱਖਣਾ ਗਾ ਵੀ ਅਸੀਂ ਜਿਹੜਾ ਇਹ ਨਹੀਂ ਹੈਗਾ ਪਿਆਜ਼ ਪੱਟ-ਪੱਟ ਕੇ ਅਸੀਂ ਢੇਰ ਲਗਾ ਕੇ ਰੱਖੀ ਜਾਣਾ ਗਾ ਤੇ ਸਿੱਧੀ ਉਹਨਾਂ ਤੇ ਸਾਰੀ ਦਿਹਾੜੀ ਧੁੱਪ ਪਈ ਜਾ ਰਹੀ ਹੈਗੀ ਤੇ ਉਹਦੇ ਨਾਲ ਪਿਆਜ਼ ਜਿਹੜਾ ਖਰਾਬ ਹੋਊਗਾ। ਸੋ ਅਸੀਂ ਨੇ ਕੀ ਕਰਨਾ ਗਾ, ਬੈੱਡ ਬਣਾਉਂਦੇ ਜਾਣਾ ਗਾ। ਉਹ ਕਿੱਦਾਂ ਬਣਨਗੇ, ਜਿਵੇਂ ਵੀਡੀਓ ਦੇ ਵਿੱਚ ਅਸੀਂ ਸ਼ੋਅ ਕਰ ਰਹੇ ਹਾਂਗੇ ਤੁਹਾਨੂੰ ਵੀ ਤੁਸੀਂ ਨੇ ਮੰਨ ਕੇ ਚੱਲੋ ਪੰਜ ਪਿਆਜ਼ ਪੱਟੇ ਹਨਾ, ਤਾਂ ਰੱਖ ਦਿੱਤੇ ਹਨਾ, ਤਾਂ ਦੂਸਰੇ ਜਿਹੜੇ ਅਗਲੇ ਪੰਜ ਪਿਆਜ਼ ਪੱਟੇ ਉਹਨਾਂ ਨੂੰ ਅਗਲੇ ਪਾਸੇ ਰੱਖ ਕੇ ਨਾ, ਅੱਗੇ ਰੱਖ ਕੇ, ਤਾਂ ਉਹ ਭੂੰਕਾਂ ਨਾਲ ਪਿਛਲੇ ਪਿਆਜ਼ ਨੂੰ ਢੱਕਦੇ ਜਾਣਾ ਗਾ। ਇੱਦਾਂ ਢੱਕਦੇ ਜਾਵਾਂਗੇ ਤਾਂ ਤੁਸੀਂ ਪਤਲੇ ਪਤਲੇ ਬੈੱਡ ਬਣਦੇ ਜਾਣਗੇ, ਇੱਦਾਂ ਤਰ੍ਹਾਂ ਸੇਫ ਹੁੰਦੇ ਜਾਣਗੇ ਹਨਾ। ਤਾਂ ਇੱਦਾਂ ਤੁਸੀਂ ਜਿਹੜਾ ਗਾ ਭੂੰਕਾਂ ਢੱਕ ਲੈਂਦੇ ਹੋ, ਭੂੰਕਾਂ ਨਾਲ ਢੱਕ ਲੈਂਦੇ ਹੋ ਪਿਆਜ਼ ਨੂੰ ਹਨਾ, ਤਾਂ ਪਿਆਜ਼ ਖਰਾਬ ਨਹੀਂ ਹੋਊ ਤੇ ਭੂੰਕਾਂ ਹੀ ਸਿਰਫ ਸੁੱਕਣਗੀਆਂ ਤੇ ਉਹੀ ਅਸੀਂ ਸੁਕਾਉਣੀਆਂ ਨੇ। ਤੇ ਅਗਰ ਇੱਕ ਦਿਨ ਦੇ ਵਿੱਚ ਪੁਟਾਈ ਹੋ ਜਾਂਦੀ ਹੈ ਤਾਂ ਦੂਸਰੇ ਦਿਨ ਤੁਸੀਂ ਟਰਾਲੀ ਦੇ ਵਿੱਚ ਇਹਨੂੰ ਪਾ ਕੇ ਖੁੱਲ੍ਹਾ ਸਿੱਟ ਕੇ ਟਰਾਲੀ ਦੇ ਵਿੱਚ ਭੂੰਕਾਂ ਸਮੇਤ ਤੁਸੀਂ ਘਰ ਲਿਜਾ ਸਕਦੇ ਹੋਗੇ, ਛਾਵੇਂ ਰੱਖ ਕੇ ਉਹਨੂੰ ਦੋ ਦਿਨਾਂ ਦੇ ਵਿੱਚ ਲੇਬਰ ਲਗਾ ਕੇ ਤੁਸੀਂ ਜਿਹੜਾ ਗਾ ਭੂੰਕਾਂ ਕੱਟ ਕੇ ਸਾਫ਼ ਤੁਸੀਂ ਉਹ ਤੋਂ ਬਾਅਦ ਬੋਰੀ ਦੇ ਵਿੱਚ ਪੈਕਿੰਗ ਲਈ ਜਿਹੜਾ ਗਾ ਜਮ੍ਹਾਂ ਕਰ ਸਕਦੇ ਹੋ, ਸਟੋਰ ਕਰ ਸਕਦੇ ਹੋ। ਹੁਣ ਅਸੀਂ ਜਿਹੜੀਆਂ ਭੂੰਕਾਂ ਕੱਟਣੀਆਂ ਨੇ ਉਹਦੇ ਲਈ ਅਸੀਂ ਧਿਆਨ ਕੀ ਰੱਖਣਾ ਗਾ ਹਨਾ, ਤਾਂ ਤੁਸੀਂ ਨੇ ਜਿਹੜਾ ਗਾ ਜੜ ਦੇ ਵਿੱਚੋਂ ਭੂੰਕ ਬਿਲਕੁਲ ਨਹੀਂ ਕੱਟਣੀ ਹੈਗੀ, ਸਿਰਫ ਇੱਕ ਡੇਢ ਇੰਚ ਛੱਡ ਕੇ ਕੱਟਣੀ ਹੈਗੀ। ਹੁਣ ਉਹਦਾ ਫਾਇਦਾ ਕੀ ਹੋਊਗਾ, ਜਿੱਦਾਂ ਹੁਣ ਮੈਂ ਤੁਹਾਨੂੰ ਐਗਜ਼ਾਮਪਲ ਤੌਰ ਤੇ ਦਿਖਾਉਣਾ ਗਾ, ਆਹ ਪਿਆਜ਼ ਹੈਗਾ, ਅਸੀਂ ਇੱਕ ਡੇਢ ਇੰਚ ਛੱਡ ਕੇ ਜਿਹੜੀ ਭੂੰਕ ਵੱਢੀ ਤਾਂ ਇਹ ਸੇਫ ਹੈਗਾ, ਪਰ ਜੇ ਤੁਸੀਂ ਜੜ ਦੇ ਵਿੱਚ ਉਹਨੂੰ ਕੱਟ ਦਿੰਦੇ ਹੋਗੇ ਤਾਂ ਉਹਦੇ ਨਾਲ ਕੀ ਹੋਊਗਾ, ਜਿਹੜੀ ਹੈਗੀ ਨਮੀ ਦੇ ਸੰਪਰਕ ਵਿੱਚ ਆ ਜਾਊਗਾ ਹਨਾ, ਹਵਾ ਦੇ ਸੰਪਰਕ ਵਿੱਚ ਆ ਕੇ ਜਿਹੜੇ ਅੰਦਰ ਕੀਟਾਣੂ ਨੇ, ਜਰਮਸ ਨੇ, ਉਹਦੇ ਅੰਦਰ ਚਲੇ ਜਾਣੇ ਨੇਗੇ ਤੇ ਪਿਆਜ਼ ਨੂੰ ਖਰਾਬ ਕਰ ਦੇਣਗੇ, ਫੰਗਸ ਪੈ ਜਾਊਗੀ ਤੇ ਪਿਆਜ਼ ਜਿਹੜਾ ਦੋ ਮਹੀਨਿਆਂ ਦੇ ਵਿੱਚ ਗਲਣਾ ਸ਼ੁਰੂ ਹੋ ਜਾਊਗਾ। ਅਗਰ ਅਸੀਂ ਇੱਕ ਡੇਢ ਇੰਚ ਛੱਡ ਕੇ ਭੂੰਕ ਕੱਟ ਰਹੇ ਹਾਂਗੇ ਤਾਂ ਉਹਦਾ ਕੀ ਹੈਗਾ, ਉੱਥੇ ਵੀ ਇਹ ਪੰਦਰਾਂ ਦਿਨਾਂ ਬਾਅਦ ਭੂੰਕ ਭੁਰ ਜੂਗੀ ਤੇ ਭੂੰਕ ਭੁਰਨ ਤੋਂ ਬਾਅਦ ਬਿਲਕੁਲ ਸਫਾਈ ਆ ਜੂਗੀ ਇਹਦੇ ਉੱਪਰ ਤੇ ਇਹਨੂੰ ਇੱਕ ਤਰ੍ਹਾਂ ਦਾ ਲੌਕ ਲੱਗ ਜੂਗਾ। ਤੇ ਇਦਾਂ ਇਹ ਸੇਫ ਤਰੀਕਾ ਪਿਆਜ਼ ਨੂੰ ਜਿਹੜਾ ਅਸੀਂ ਸਟੋਰ ਲੰਬਾ ਸਮਾਂ ਕਰ ਸਕਦੇ ਹਾਂ। ਅਗਰ ਛੋਟੀਆਂ ਛੋਟੀਆਂ ਬਰੀਕੀਆਂ ਅਸੀਂ ਜਿਹੜੀਆਂ ਧਿਆਨ ਰੱਖਾਂਗੇ, ਛੋਟੀਆਂ ਛੋਟੀਆਂ ਅਗਰ ਅਸੀਂ ਜਿਹੜੀਆਂ ਗਲਤੀਆਂ ਨਹੀਂ ਕਰਾਂਗੇ ਹਨਾ, ਤਾਂ ਜਿਹੜਾ ਗਾ ਪਿਆਜ਼ ਹੀ ਅਸੀਂ ਬਚਾ ਸਕਦੇ, ਤਾਂ ਹੀ ਅਸੀਂ ਲੰਬਾ ਸਮਾਂ ਸਟੋਰ ਕਰ ਸਕਦੇ ਹਾਂ। ਸੋ ਇਹ ਚੀਜ਼ ਦਾ ਧਿਆਨ ਰੱਖਣਾ। ਸੋ ਅੱਜ ਦੇ ਲਈ ਇਹੀ ਵੀਡੀਓ ਗੀ। ਨੈਕਸਟ ਪਾਰਟ ਦੇ ਵਿੱਚ ਅਸੀਂ ਇੱਕ ਹੋਰ ਵੀਡੀਓ ਲੈ ਕੇ ਆਵਾਂਗੇ, ਜਿਹਦੇ ਵਿੱਚ ਦੱਸਾਂਗੇ ਪਿਆਜ਼ ਦੇ ਸਟੋਰ ਕਰਨ ਦੇ ਅਲੱਗ-ਅਲੱਗ ਤਰੀਕੇ ਕਿਹੜੇ ਨੇ, ਜਿਸ ਹਿਸਾਬ ਨਾਲ ਐਤਕੀਂ ਬਰਸਾਤਾਂ ਹੋਈਆਂ ਨੇ ਤਾਂ ਸਾਨੂੰ ਪਿਆਜ਼ ਸਟੋਰ ਕਰਨਾ ਚਾਹੀਦਾ ਜਾਂ ਨਹੀਂ। ਸੋ ਅੱਜ ਲਈ ਇੰਨੀ ਹੀ ਜਾਣਕਾਰੀ, ਬਹੁਤ ਬਹੁਤ ਧੰਨਵਾਦ।